ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਸਾਡੇ ਕੋਲ ਆ ਗਿਆ ਹੈ vivo ਦਾ ਬਿਲਕੁਲ ਨਵਾਂ ਫੋਨ। ਇਹ ਹੈ vivo Y19e। ਸਭ ਤੋਂ ਪਹਿਲਾਂ ਇਸ ਦੀ ਲੁੱਕ ਤਾਂ ਦੇਖੋ, ਇੱਕਦਮ modern flat edge design. Company ਕਹਿੰਦੀ ਹੈ ਕਿ ਇਸ ਨਾਲ 15 ਵਾਟ ਦਾ ਫਾਸਟ ਚਾਰਜਰ ਤੇ ਇੱਕ ਕੇਸ ਵੀ ਫ੍ਰੀ ਮਿਲਦਾ। ਚਲੋ ਵੇਖੀਏ ਇਸ ਗੱਲ 'ਚ ਕਿੰਨੀ ਸੱਚਾਈ ਹੈ। ਹਾਂਜੀ, ਤਾਂ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਨਵੇਂ ਨਵੇਲੇ vivo Y19e ਦੀ ਪੂਰੀ ਛਾਣਬੀਣ ਕਰਾਂਗੇ ਇਸ ਵੀਡੀਓ 'ਚ। ਅਸੀਂ ਬਾਕਸ ਖੋਲ੍ਹ ਕੇ ਹਰ ਇੱਕ ਚੀਜ਼ ਨੂੰ ਬਾਰੀਕੀ ਨਾਲ ਦੇਖਾਂਗੇ। ਫੋਨ ਦੀ ਲੁੱਕ ਤਾਂ ਫੀਲ ਕਿੱਦਾਂ ਦੀ ਹੈ, ਬਟਨ ਤੇ ਪੋਰਟਸ ਕਿੱਦਾਂ ਦਿੱਤੇ ਗਏ ਨੇ ਤੇ ਇਸ ਨੂੰ ਵੇਖ ਕੇ ਸਾਡੇ ਪਹਿਲਾਂ ਵਿਚਾਰ ਕੀ ਨੇ ਤੇ ਸਭ ਕੁਝ ਦੱਸਾਂਗੇ ਇਸ ਵੀਡੀਓ 'ਚ। ਬਸ ਤੁਸੀਂ ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤਾਂ ਇਸ ਤੋਂ ਬਾਅਦ ਤੁਹਾਨੂੰ ਇਸ ਫੋਨ ਬਾਰੇ ਕੋਈ ਹੋਰ ਵੀਡੀਓ ਵੇਖਣ ਦੀ ਜ਼ਰੂਰਤ ਨਹੀਂ। ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬਾਕਸ ਦੇ ਉੱਤੇ ਇੱਕ ਨਜ਼ਰ ਮਾਰੀਏ। ਚਿੱਟਾ ਸਾਫ਼ ਸੁਥਰਾ ਬਾਕਸ ਤੇ Y19e ਦੀ ਬ੍ਰਾਂਡਿੰਗ। ਬਾਕਸ ਦੇ ਪਿੱਛੇ ਕੁਝ ਖਾਸ ਗੱਲਾਂ ਲਿਖੀਆਂ ਨੇ, ਜਿਵੇਂ ਕਿ 5500 mAh ਦੀ ਵੱਡੀ ਬੈਟਰੀ ਤੇ IP64 rating, ਪਰ ਇਹਨਾਂ ਬਾਰੇ ਬਾਅਦ ਵਿੱਚ ਗੱਲਾਂ ਕਰਾਂਗੇ। ਹੁਣ ਇਸ ਬਾਕਸ ਨੂੰ ਓਪਨ ਕਰ ਲੈਂਦੇ। ਬਾਕਸ ਖੋਲ੍ਹਦੇ ਸਾਨੂੰ ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਸੈਕਸ਼ਨ ਮਿਲਦਾ ਹੈ। ਇਸ ਦੇ ਅੰਦਰ ਕੀ ਹੈ? ਇੱਕ ਤਾਂ ਹੈ ਕੁਝ ਕਾਗਜ਼ਾਤ ਪੱਤਰ, ਯਾਨੀ ਕਿ ਕੁਇਕ ਸਟਾਰਟ ਗਾਈਡ ਤੇ ਵਾਰੰਟੀ ਕਾਰਡ, ਤੇ ਆਹ ਦੇਖੋ, ਨਾਲ ਹੀ ਇੱਕ ਸਿਮ ਇਜੈਕਟਰ ਟੂਲ ਵੀ ਦਿੱਤਾ ਗਿਆ ਹੈ। ਇਹ ਛੋਟੀ ਜਿਹੀ ਚੀਜ਼ ਬੜੀ ਕੰਮ ਦੀ ਚੀਜ਼ ਹੈ। ਇਸ ਨੂੰ ਸਾਈਡ ਤੇ ਰੱਖ ਦਿੰਦੇ ਹਾਂ। Vivo ਨੇ ਨਾਲ ਇੱਕ ਕਾਫੀ ਚੰਗੀ ਕੁਆਲਿਟੀ ਦਾ ਟਰਾਂਸਪੇਰੈਂਟ ਕੇਸ ਵੀ ਦਿੱਤਾ ਹੈ। ਇਹ ਤਾਂ ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ ਹੋ ਗਈ, ਤੁਹਾਨੂੰ ਅਲੱਗ ਤੋਂ ਪੈਸੇ ਲਾਉਣ ਦੀ ਕੋਈ ਲੋੜ ਨਹੀਂ। ਸਾਡੇ ਸਾਹਮਣੇ ਹੈ ਸਾਡਾ ਮੇਨ ਹੀਰੋ vivo Y19e। ਇਸ ਨੂੰ ਇੱਕ ਪ੍ਰੋਟੈਕਟਿਵ ਪਲਾਸਟਿਕ ਵਿੱਚ ਲਪੇਟਿਆ ਹੋਇਆ ਹੈ। ਫੋਨ ਦੀ ਪਹਿਲੀ ਲੁੱਕ ਤਾਂ ਕਾਫੀ ਚੰਗੀ ਲੱਗ ਰਹੀ ਹੈ, ਪਰ ਇਸ ਤੇ ਡਿਟੇਲ ਵਿੱਚ ਗੱਲ ਥੋੜੀ ਦੇਰ ਬਾਅਦ ਕਰਾਂਗੇ। ਪਹਿਲਾਂ ਦੇਖੀਏ ਬਾਕਸ ਵਿੱਚ ਕੀ ਹੋਰ ਬਚਿਆ ਹੈ। ਫੋਨ ਨੂੰ ਬਾਹਰ ਕੱਢਣ ਤੋਂ ਬਾਅਦ ਸਾਨੂੰ ਮਿਲਦਾ ਹੈ 15 ਵਾਟ ਦਾ ਚਾਰਜਿੰਗ ਅਡਾਪਟਰ। ਇਹ 15 ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ ਹੈ, ਜੋ ਕਿ ਇਸ ਵੱਡੀ ਬੈਟਰੀ ਲਈ ਠੀਕ ਠਾਕ ਹੈ। ਨਾਲ ਹੀ USB Type A to Type C cable ਦਿੱਤੀ ਗਈ ਹੈ, ਜਿਸ ਦੀ ਕੁਆਲਿਟੀ ਵੀ ਚੰਗੀ ਲੱਗ ਰਹੀ ਹੈ। ਤੇ ਬਸ ਬਾਕਸ ਖਾਲੀ। ਤਾਂ ਕੁੱਲ ਮਿਲਾ ਕੇ ਬਾਕਸ ਵਿੱਚ ਹਰ ਸਭ ਚੀਜ਼ ਮਿਲਦੀ ਹੈ। ਚਲੋ ਜੀ, ਹੁਣ ਫੋਨ ਨੂੰ ਚੰਗੀ ਤਰ੍ਹਾਂ ਦੇਖੀਏ, ਜੋ ਇਸ ਵੀਡੀਓ ਦਾ ਅਸਲੀ ਸਟਾਰ ਹੈ। ਮੇਰੇ ਕੋਲ ਇਸ ਦਾ ਮੈਜੈਂਟਿਕ ਗ੍ਰੀਨ ਕਲਰ ਹੈ ਤੇ ਇਹ ਇੱਕ ਟਾਈਟੇਨੀਅਮ ਸਿਲਵਰ ਵਿੱਚ ਵੀ ਆਉਂਦਾ ਹੈ। ਇਸ ਦਾ ਡਿਜ਼ਾਈਨ ਸੱਚਮੁੱਚ ਬਹੁਤ ਹੀ ਸੋਹਣਾ ਤੇ ਮਾਡਰਨ ਹੈ। ਇਸ ਦੀ ਖਾਸੀਅਤ ਹੈ ਕਿ ਇਹਦਾ ਫਲੈਟ ਐਜ ਡਿਜ਼ਾਈਨ, ਜੋ ਇਸ ਨੂੰ ਇੱਕ ਪ੍ਰੀਮੀਅਮ ਮਹਿੰਗੇ ਫੋਨ ਵਾਲੀ ਲੁੱਕ ਦਿੰਦਾ ਹੈ। ਇਸ ਦਾ ਬੈਕ ਪੈਨਲ ਤਾਂ ਪਲਾਸਟਿਕ ਦਾ ਹੈ, ਪਰ ਇਸ ਤੇ ਮੈਟ ਫਿਨਿਸ਼ ਦਿੱਤੀ ਹੋਈ ਹੈ। ਇਸ ਦਾ ਸਭ ਤੋਂ ਵੱਡਾ ਫਾਇਦਾ, ਇਸ ਦਾ ਉਂਗਲੀਆਂ ਦੇ ਨਿਸ਼ਾਨ ਛਪਣ ਵਾਲੇ ਨਹੀਂ ਹੈ। ਤੁਸੀਂ ਇਸ ਨੂੰ ਬਿਨਾਂ ਕਵਰ ਤੋਂ ਵੀ ਯੂਜ਼ ਕਰ ਸਕਦੇ ਹੋ, ਇਹ ਗੰਦਾ ਨਹੀਂ ਹੋਣ ਲੱਗਾ। ਫੋਨ ਦਾ ਵਜ਼ਨ 199 ਗ੍ਰਾਮ ਦੇ ਕਰੀਬ ਹੈ ਤੇ ਇਹ 8.19 mm ਪਤਲਾ ਹੈ। ਹੱਥ ਵਿੱਚ ਫੜਨ ਤੇ ਨਾ ਇਹ ਬਹੁਤਾ ਹਲਕਾ ਲੱਗਦਾ ਹੈ, ਨਾ ਬਹੁਤਾ ਭਾਰੀ। ਇੱਕ ਚੰਗਾ ਬੈਲੈਂਸ ਹੈ। ਬਿਲਡ ਕੁਆਲਿਟੀ ਕਾਫੀ ਵਧੀਆ ਮਹਿਸੂਸ ਹੁੰਦੀ ਹੈ। ਕੰਪਨੀ ਦਾ ਦਾਅਵਾ ਹੈ ਕਿ ਇਸ ਨੂੰ ਮਿਲਟਰੀ ਗ੍ਰੇਡ ਸ਼ੌਕ ਰੈਸਿਸਟੈਂਸ ਦਾ ਸਰਟੀਫਿਕੇਟ ਵੀ ਮਿਲਿਆ ਹੈ, ਮਤਲਬ ਰੋਜ਼ ਦੇ ਛੋਟੇ-ਮੋਟੇ ਝਟਕਿਆਂ ਤੋਂ ਇਹ ਬਚਿਆ ਰਹੇਗਾ। ਨਾਲ ਹੀ IP64 ਦੀ ਡਸਟ ਤੇ ਵਾਟਰ ਰੈਸਿਸਟੈਂਸ ਰੇਟਿੰਗ ਵੀ ਹੈ। ਇਸ ਦਾ ਮਤਲਬ ਹੈ ਕਿ ਹਲਕੀ ਫੁਲਕੀ ਬਾਰਿਸ਼ ਦੇ ਪਾਣੀ ਤੇ ਛਿੱਟਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਪੋਰਟਸ ਤੇ ਬਟਨ ਦੀ ਗੱਲ ਕਰੀਏ ਤਾਂ ਰਾਈਟ ਸਾਈਡ ਤੇ ਵੋਲੀਅਮ ਬਟਨਸ ਦਿੱਤੇ ਗਏ ਨੇ ਤੇ ਉਸ ਦੇ ਥੱਲੇ ਪਾਵਰ ਬਟਨ ਹੈ। ਪਾਵਰ ਬਟਨ ਦੇ ਵਿੱਚ ਇੱਕ ਫਿੰਗਰਪ੍ਰਿੰਟ ਸੈਂਸਰ ਵੀ ਦਿੱਤਾ ਗਿਆ ਹੈ, ਜੋ ਕਿ ਕਾਫੀ ਤੇਜ਼ ਤੇ ਸਟੀਕ ਕੰਮ ਕਰਦਾ ਹੈ।
ਲੈਫਟ ਸਾਈਡ ਬਿਲਕੁਲ ਸਾਫ਼ ਹੈ, ਬਸ ਇੱਕ ਸਿਮ ਕਾਰਡ ਟਰੇ ਦਿੱਤੀ ਗਈ ਹੈ। ਇਹ ਇੱਕ ਟ੍ਰਿਪਲ ਕਾਰਡ ਸਲੋਟ ਹੈ, ਯਾਨੀ ਕਿ ਦੋ ਨੈਨੋ ਸਿਮ ਤੇ ਇੱਕ ਮਾਈਕਰੋ SD card ਤੁਸੀਂ ਇਕੱਠੇ ਚਲਾ ਸਕਦੇ ਹੋ। ਸਟੋਰੇਜ ਨੂੰ 2 TB ਤੱਕ ਵਧਾਇਆ ਜਾ ਸਕਦਾ ਹੈ, ਜੋ ਕਿ ਬਹੁਤ ਵਧੀਆ ਗੱਲ ਹੈ। ਫੋਨ ਦੇ ਥੱਲੇ ਵਾਲੇ ਪਾਸੇ ਸਾਰੇ ਜ਼ਰੂਰੀ ਪੋਰਟਸ ਨੇ। ਇੱਥੇ 3.5 mm ਦਾ ਹੈੱਡਫੋਨ ਜੈਕ ਹੈ, ਜੋ ਅੱਜ ਕੱਲ੍ਹ ਰੇਅਰ ਹੋ ਗਿਆ ਹੈ। ਨਾਲ ਹੀ main microphone, USB type C port ਤੇ ਸਪੀਕਰ ਗ੍ਰਿਲ ਹੈ। ਉੱਤੇ ਵਾਲੇ ਪਾਸੇ ਇੱਕ ਸੈਕੰਡਰੀ ਸਪੀਕਰ ਵੀ ਦਿੱਤਾ ਗਿਆ ਹੈ। ਤਾਂ ਜੇ ਮੈਂ ਓਵਰਆਲ ਡਿਜ਼ਾਈਨ ਦੀ ਗੱਲ ਕਰਾਂ ਤਾਂ vivo Y19e ਆਪਣੀ ਕੀਮਤ ਦੇ ਹਿਸਾਬ ਨਾਲ ਇੱਕ ਬਹੁਤ ਪ੍ਰੀਮੀਅਮ ਤੇ ਮਜ਼ਬੂਤ ਫੋਨ ਲੱਗਦਾ ਹੈ। Flat edge design, matte finish ਤੇ IP64 rating ਇਸ ਦੇ ਮੁੱਖ ਆਕਰਸ਼ਣ ਨੇ। ਚਲੋ ਹੁਣ ਫੋਨ ਨੂੰ ਔਨ ਕਰਦੇ ਹਾਂ ਤੇ ਇਸ ਦੀ ਸਕਰੀਨ ਤੇ ਨਜ਼ਰ ਮਾਰਦੇ ਹਾਂ। ਫੋਨ ਔਨ ਕਰਦੇ ਹੀ ਇੱਕ ਵੱਡੀ ਤੇ ਚਮਕਦਾਰ ਸਕਰੀਨ ਸਾਡੇ ਸਾਹਮਣੇ ਆ ਜਾਂਦੀ ਹੈ। ਇਸ ਵਿੱਚ 6.74 ਇੰਚ ਦੀ HD+ LCD display ਦਿੱਤੀ ਗਈ ਹੈ। ਇਹਦਾ ਰੈਸੋਲੂਸ਼ਨ 720 x 1600 pixel ਦਾ ਹੈ। ਡਿਸਪਲੇ ਦੇ ਰੰਗ ਕਾਫੀ ਜਿੰਦਾ ਨੇ ਤੇ ਸਾਈਡ ਤੋਂ ਵੇਖਣ ਤੋਂ ਵੀ ਠੀਕ ਠਾਕ ਦਿਸ ਜਾਂਦਾ ਹੈ। ਭਲੇ ਹੀ ਇੱਕ LCD panel ਹੈ, ਪਰ ਆਪਣੀ ਕੀਮਤ ਦੇ ਹਿਸਾਬ ਨਾਲ ਕਾਫੀ ਚੰਗਾ ਕੰਮ ਕਰ ਰਿਹਾ। ਪਰ ਇਸ ਡਿਸਪਲੇ ਦੀ ਅਸਲੀ ਗੱਲ ਹੈ ਇਸ ਦਾ 90 ਹਰਟਜ਼ ਰਿਫਰੈਸ਼ ਰੇਟ। 90 ਹਰਟਜ਼ ਦਾ ਮਤਲਬ ਹੈ ਕਿ ਜਦੋਂ ਤੁਸੀਂ ਸਕਰੋਲ ਕਰਦੇ ਹੋ, ਜਿਵੇਂ ਸੋਸ਼ਲ ਮੀਡੀਆ ਤੇ ਜਾਂ, ਸਭ ਕੁਝ ਮੱਖਣ ਵਾਂਗੂ ਚੱਲਦਾ ਹੈ। ਨਾਰਮਲ 60 ਹਰਟਜ਼ ਡਿਸਪਲੇ ਦੇ ਮੁਕਾਬਲੇ ਇਹ ਕਾਫੀ ਵਧੀਆ ਅਪਗ੍ਰੇਡ ਹੈ। ਟੱਚ ਰਿਸਪੌਂਸ ਵੀ ਬਹੁਤ ਚੰਗਾ ਹੈ। ਡਿਸਪਲੇ ਦੇ ਬਾਰਡਰ ਯਾਨੀ ਬੈਜ਼ਲ ਸਾਈਡ ਤੋਂ ਤਾਂ ਉੱਪਰ ਤੋਂ ਪਤਲੇ ਨੇ, ਪਰ ਥੱਲੇ ਚਿਨ ਥੋੜ੍ਹੀ ਥੋੜ੍ਹੀ ਮੋਟੀ ਹੈ, ਜੋ ਇਸ ਬਜਟ ਦੇ ਫੋਨ ਵਿੱਚ ਆਮ ਗੱਲ ਹੈ। ਬ੍ਰਾਈਟਨੈਸ ਵੀ ਚੰਗੀ ਹੈ, ਘਰ ਦੇ ਅੰਦਰ ਕੋਈ ਦਿੱਕਤ ਨਹੀਂ ਤੇ ਆਮ ਤੌਰ ਤੇ ਬਾਹਰ ਧੁੱਪ ਵਿੱਚ ਵੀ ਆਰਾਮ ਨਾਲ ਦਿਖ ਜਾਂਦੀ ਹੈ। Vivo ਨੇ ਡਾਰਕ ਮੋਡ ਤੇ ਆਈ ਕੰਫਰਟ ਮੋਡ ਜਿਹੇ ਫੀਚਰ ਵੀ ਦਿੱਤੇ ਹੈ, ਜੋ ਰਾਤੀ ਫੋਨ ਯੂਜ਼ ਕਰਨ ਵੇਲੇ ਅੱਖਾਂ ਨੂੰ ਸਕੂਨ ਦਿੰਦੇ ਹੈ। ਚਲੋ ਹੁਣ ਪਰਦੇ ਦੇ ਪਿੱਛੇ ਝਾਕੀਏ, ਯਾਨੀ ਕਿ ਇਸ ਦੀ ਪਰਫਾਰਮੈਂਸ ਕਿੱਦਾਂ ਦੀ ਹੈ। Vivo Y19e ਵਿੱਚ Unisoc T7225 octa core processor ਪਾਇਆ ਹੈ। ਇਹ ਇੱਕ ਐਂਟਰੀ ਲੈਵਲ ਚਿਪਸੈਟ ਹੈ, ਜੋ ਰੋਜ਼ ਦੇ ਕੰਮਾਂ ਲਈ ਬਣਿਆ ਹੋਇਆ ਹੈ। ਇਹਦੇ ਨਾਲ ਫੋਨ ਵਿੱਚ 4 GB LPDDR4X RAM ਹੈ। ਰੋਜ਼ ਦੇ ਕੰਮ ਜਿਵੇਂ WhatsApp, Facebook, YouTube, browsing ਤੇ ਕਾਲ ਇਹ ਫੋਨ ਬਿਨਾਂ ਰੁਕੇ ਕੰਮ ਕਰ ਦਿੰਦਾ ਹੈ। ਐਪਸ ਵੀ ਠੀਕ ਠਾਕ ਸਪੀਡ ਨਾਲ ਖੁੱਲ੍ਹ ਜਾਂਦੇ ਨੇ। ਨਾਰਮਲ ਮਲਟੀਟਾਸਕਿੰਗ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਪਰ ਹਾਂ, ਜੇ ਤੁਸੀਂ ਇੱਕ ਹੈਵੀ ਯੂਜ਼ਰ ਹੋ ਜਾਂ ਇਕੱਠੇ 15 ਤੋਂ 20 ਐਪਸ ਖੋਲ੍ਹ ਕੇ ਰੱਖਦੇ ਹੋ, ਤਾਂ ਸ਼ਾਇਦ ਇਹ ਥੋੜ੍ਹਾ ਹੈਂਗ ਹੋ ਜਾਵੇ। ਸਟੋਰੇਜ ਦੀ ਗੱਲ ਕਰੀਏ ਤਾਂ 64 GB ਦੀ ਇੰਟਰਨਲ ਸਟੋਰੇਜ ਮਿਲਦੀ ਹੈ। ਜੇ ਇਹ ਤੁਹਾਨੂੰ ਘੱਟ ਲੱਗਦੀ ਹੈ ਤਾਂ ਤੁਸੀਂ ਇਸ ਨੂੰ ਮਾਈਕਰੋ SD card ਨਾਲ 2 TB ਤੱਕ ਵਧਾ ਸਕਦੇ ਹੋ ਤੇ ਇਹ ਵਧੀਆ ਗੱਲ ਹੈ ਕਿ ਇਹਦੇ ਲਈ ਡੈਡੀਕੇਟਡ ਸਲੋਟ ਦਿੱਤਾ ਗਿਆ ਹੈ। ਸੌਫਟਵੇਅਰ ਦੀ ਗੱਲ ਕਰੀਏ ਤਾਂ ਇਹ ਫੋਨ ਐਂਡਰੋਇਡ 14 ਤੇ ਚੱਲਦਾ ਹੈ, ਜਿਸ ਤੇ ਫਨਟੱਚ OS 14 ਦੀ ਸਕਿਨ ਹੈ। ਫਨਟੱਚ OS ਹੁਣ ਪਹਿਲਾਂ ਨਾਲੋਂ ਕਾਫੀ ਸਾਫ਼ ਸੁਥਰਾ ਹੋ ਗਿਆ ਹੈ ਤੇ ਫਾਲਤੂ ਦੀ ਐਪਸ ਵੀ ਘੱਟ ਨੇ। ਜੋ ਪ੍ਰੀ ਇੰਸਟਾਲ ਐਪਸ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਤੁਸੀਂ ਡਿਲੀਟ ਕਰ ਸਕਦੇ ਹੋ। ਗੇਮਿੰਗ ਦੀ ਗੱਲ ਸੁਣ ਲਓ। ਕੈਜੂਅਲ ਗੇਮ ਜਿਵੇਂ ਕਿ ਕੈਂਡੀ ਕ੍ਰਸ਼ ਜਾਂ ਸਬਵੇ ਸਰਫਰ ਮੱਖਣ ਵਾਂਗੂ ਚੱਲਦੀ ਹੈ। BGMI ਵਰਗੀ ਹੈਵੀ ਗੇਮਸ ਵੀ ਲੋ ਗ੍ਰਾਫਿਕਸ ਤੇ ਚੱਲ ਜਾਂਦੀ ਹੈ, ਪਰ ਪ੍ਰੋ ਗੇਮਿੰਗ ਐਕਸਪੀਰੀਅੰਸ ਦੀ ਉਮੀਦ ਨਾ ਰੱਖਿਓ। ਇਹ ਫੋਨ ਡੇਲੀ ਯੂਜ਼ ਲਈ ਹੈ, ਗੇਮਿੰਗ ਬੈਸਟ ਨਹੀਂ। ਹੁਣ ਆਉਂਦੇ ਹਾਂ ਉਸ ਫੀਚਰ ਤੇ ਜਿਸ ਦਾ ਸਭ ਨੂੰ ਇੰਤਜ਼ਾਰ ਹੁੰਦਾ ਹੈ, ਕੈਮਰਾ। Vivo Y19e ਦੇ ਪਿੱਛੇ ਡਿਊਲ ਕੈਮਰਾ ਸੈਟਅਪ ਹੈ। ਮੇਨ ਕੈਮਰਾ 30 ਮੈਗਾਪਿਕਸਲ ਦਾ ਹੈ, ਦੂਸਰਾ ਸੈਂਸਰ 0.08 ਦਾ ਹੈ, ਜੋ ਸ਼ਾਇਦ ਫੋਟੋ ਵਿੱਚ ਡੈਪਥ ਲਾਉਣ ਲਈ ਹੈ ਤੇ AI ਕੰਮਾਂ ਲਈ ਹੈ। ਸਾਹਮਣੇ ਸੈਲਫੀ ਕੈਮਰਾ ਤੇ ਵੀਡੀਓ ਕਾਲ ਲਈ 5 ਮੈਗਾਪਿਕਸਲ ਦਾ ਕੈਮਰਾ ਦਿੱਤਾ ਗਿਆ ਹੈ। ਦਿਨ ਦੀ ਚੰਗੀ ਰੋਸ਼ਨੀ ਵਿੱਚ 13 ਮੈਗਾਪਿਕਸਲ ਦਾ ਪਿਛਲਾ ਕੈਮਰਾ ਵਧੀਆ ਫੋਟੋ ਖਿੱਚ ਲੈਂਦਾ ਹੈ। ਰੰਗ ਕਾਫੀ ਹੱਦ ਤੱਕ ਅਸਲੀ ਲੱਗਦੇ ਨੇ, ਡਿਟੇਲ ਵੀ ਠੀਕ ਠਾਕ ਆ ਜਾਂਦੀ ਹੈ ਕਿ ਇਸ ਕੀਮਤ ਤੇ ਪਿਛਲੇ ਕੈਮਰੇ ਦੀ ਪਰਫਾਰਮੈਂਸ ਕਾਫੀ ਚੰਗੀ ਹੈ। Vivo ਨੇ ਇਸ ਵਿੱਚ ਕਾਫੀ AI feature ਦਿੱਤੇ ਹੈ, ਜਿਵੇਂ ਕਿ AI erase, ਜਿਸ ਨਾਲ ਤੁਸੀਂ ਫੋਟੋ ਵਿੱਚ ਕੋਈ ਵੀ ਫਾਲਤੂ ਚੀਜ਼ ਹਟਾ ਸਕਦੇ ਹੋ। ਇਸ ਤੋਂ ਇਲਾਵਾ AI photo enhance feature, ਜੋ ਪੁਰਾਣੀਆਂ ਜਾਂ ਡਲ ਫੋਟੋਸ ਵਿੱਚ ਜਾਨ ਪਾ ਦਿੰਦਾ। ਘੱਟ ਰੋਸ਼ਨੀ ਵਿੱਚ ਕੈਮਰਾ ਥੋੜ੍ਹਾ ਸੰਗਦਾ ਹੈ, ਜੋ ਇਸ ਰੇਂਜ ਦੇ ਫੋਨਸ ਵਿੱਚ ਆਮ ਗੱਲ ਹੈ। ਫੋਟੋਸ ਵਿੱਚ ਨੋਇਸ ਆ ਜਾਂਦਾ ਹੈ ਤਾਂ ਡਿਟੇਲ ਨਰਮ ਹੋ ਜਾਂਦੀ ਹੈ, ਪਰ ਇਸ ਦੇ ਨਾਲ ਇੱਕ ਤੇਜ਼ ਫਲੈਸ਼ਲਾਈਟ ਦਿੱਤੀ ਗਈ ਹੈ ਜੋ ਘੱਟ ਰੋਸ਼ਨੀ ਵਿੱਚ ਤੁਹਾਡੀ ਮਦਦ ਕਰਦੀ ਹੈ। 5 ਮੈਗਾਪਿਕਸਲ ਦਾ ਫਰੰਟ ਕੈਮਰਾ ਆਮ ਸੈਲਫੀ ਲਈ ਠੀਕ ਹੈ, ਸੋਸ਼ਲ ਮੀਡੀਆ ਤੇ ਪਾਉਣ ਫੋਟੋਸ ਆ ਜਾਂਦੀਆਂ ਨੇ, ਪਰ ਬਹੁਤ ਜ਼ਿਆਦਾ ਸ਼ਾਰਪਨੈਸ ਦੀ ਉਮੀਦ ਨਾ ਰੱਖਿਓ। ਵੀਡੀਓ ਦੀ ਗੱਲ ਕਰਾਂ ਤਾਂ ਇਸ ਕੈਮਰੇ ਨਾਲ ਤੁਸੀਂ 1080 ਪਿਕਸਲ 30 ਫਰੇਮ ਪਰ ਸੈਕਿੰਡ ਤੇ ਵੀਡੀਓ ਸ਼ੂਟ ਕਰ ਸਕਦੇ ਹੋ। ਇਸ ਫੋਨ ਦਾ ਇੱਕ ਹੋਰ ਵੱਡਾ ਅਟਰੈਕਸ਼ਨ ਹੈ ਇਸ ਦੀ ਬੈਟਰੀ। Vivo Y19e ਵਿੱਚ 5500 mAh ਦੀ ਵੱਡੀ ਬੈਟਰੀ ਦਿੱਤੀ ਗਈ ਹੈ। ਇਹ ਬੈਟਰੀ ਸਾਈਜ਼ ਇਸ ਫੋਨ ਦੇ ਸਭ ਤੋਂ ਵੱਡੇ ਸੈਲਿੰਗ ਪੁਆਇੰਟ ਵਿੱਚੋਂ ਇੱਕ ਹੈ। ਜੇ ਤੁਸੀਂ ਫੋਨ ਨੂੰ ਨਾਰਮਲ ਯੂਜ਼ ਕਰਦੇ ਹੋ ਤਾਂ ਇਹ ਆਰਾਮ ਨਾਲ 1.5 ਤੋਂ 2 ਦਿਨ ਕੱਢ ਦੇਵੇਗਾ। ਜੇ ਤੁਸੀਂ ਹੈਵੀ ਯੂਜ਼ਰ ਹੋ ਤਾਂ ਇਹ ਪੂਰਾ ਇੱਕ ਦਿਨ ਤੁਹਾਡਾ ਸਾਥ ਦੇ ਦੇਵੇਗਾ। ਕੰਪਨੀ ਦਾ ਦਾਅਵਾ ਹੈ ਕਿ ਇੱਕ ਵਾਰ ਚਾਰਜ ਕਰਨ ਤੇ ਤੁਸੀਂ 19 ਘੰਟੇ ਤੱਕ YouTube ਵੇਖ ਸਕਦੇ ਹੋ। ਇਸ ਵੱਡੀ ਬੈਟਰੀ ਨੂੰ ਚਾਰਜ ਕਰਨ ਲਈ ਬਾਕਸ ਵਿੱਚ 15 ਵਾਟ ਦਾ ਫਾਸਟ ਚਾਰਜਰ ਮਿਲਦਾ ਹੈ। ਚਾਰਜਿੰਗ ਸਪੀਡ ਬਹੁਤਾ ਜ਼ਿਆਦਾ ਰੋਕਟ ਵਾਲੀ ਨਹੀਂ ਹੈ। ਇਸ 5500 ਦੀ ਬੈਟਰੀ ਨੂੰ ਫੁੱਲ ਹੋਣ 'ਚ ਲਗਭਗ 1.5 ਤੋਂ 2 ਘੰਟੇ ਲੱਗ ਜਾਂਦੇ ਨੇ, ਪਰ ਜੇ ਤੁਸੀਂ ਫੋਨ ਨੂੰ ਰਾਤ ਨੂੰ ਚਾਰਜ ਲਾਉਂਦੇ ਹੋ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਕਨੈਕਟੀਵਿਟੀ ਦੇ ਮਾਮਲੇ ਵਿੱਚ Vivo Y19e ਸਾਰੇ ਜ਼ਰੂਰੀ ਫੀਚਰਸ ਨਾਲ ਆਉਂਦਾ ਹੈ। ਇਹ ਇੱਕ 4G VoLTE phone ਹੈ। ਇਸ ਵਿੱਚ Wi-Fi 5, Bluetooth 5.2, GPS ਤੇ FM radio ਦਾ ਸਪੋਰਟ ਮਿਲਦਾ ਹੈ। ਇਸ ਵਿੱਚ USB OTG ਦਾ ਸਪੋਰਟ ਵੀ ਹੈ, ਮਤਲਬ ਤੁਸੀਂ ਇਹਦੇ ਨਾਲ ਪੈਨ ਡਰਾਈਵ ਜੈਸੀ ਚੀਜ਼ਾਂ ਨੂੰ ਵੀ ਜੋੜ ਸਕਦੇ ਹੋ। ਜਿਵੇਂ ਪਹਿਲਾਂ ਦੱਸਿਆ ਸੀ, 3.5 mm ਹੈੱਡਫੋਨ ਜੈਕ ਵੀ ਹੈ। ਸਿਕਿਉਰਿਟੀ ਲਈ ਸਾਈਡ ਤੇ ਫਿੰਗਰਪ੍ਰਿੰਟ ਸੈਂਸਰ ਵੀ ਦਿੱਤਾ ਗਿਆ ਹੈ, ਜੋ ਫਾਸਟ ਤਰੀਕੇ ਨਾਲ ਕੰਮ ਕਰਦਾ ਹੈ। ਤਾਂ Vivo Y19e ਨਾਲ ਥੋੜਾ ਟਾਈਮ ਬਿਤਾਉਣ ਤੋਂ ਬਾਅਦ ਮੇਰੇ ਫਸਟ ਇੰਪ੍ਰੈਸ਼ਨ ਕੀ ਨੇ? ਸਭ ਤੋਂ ਪਹਿਲੀ ਚੀਜ਼ ਜੋ ਦਿਲ ਨੂੰ ਖਿੱਚਦੀ ਹੈ, ਉਹ ਹੈ ਇਸ ਦਾ ਡਿਜ਼ਾਈਨ। ਇਸ ਕੀਮਤ ਤੇ ਇੰਨਾ ਪ੍ਰੀਮੀਅਮ ਫੀਲ ਦੇਣ ਵਾਲਾ ਫੋਨ ਲੱਭਣਾ ਔਖਾ ਹੈ। ਫਲੈਟ ਐਜ ਡਿਜ਼ਾਈਨ ਤੇ ਮੈਟ ਫਿਨਿਸ਼ ਇਸ ਨੂੰ ਭੀੜ ਤੋਂ ਵੱਖਰਾ ਕਰਦੇ ਨੇ। ਦੂਸਰੀ ਵਧੀਆ ਗੱਲ ਹੈ ਕਿ ਇਸ ਦੀ 5500 mAh ਦੀ ਧਮਾਕੇਦਾਰ ਬੈਟਰੀ, ਜੋ ਯੂਜ਼ਰਸ ਨੂੰ ਬੈਟਰੀ ਲੋ ਦੀ ਟੈਨਸ਼ਨ ਤੋਂ ਦੂਰ ਰੱਖੇਗੀ। ਬਾਕਸ ਵਿੱਚ ਸਾਰੀਆਂ ਜ਼ਰੂਰੀ ਚੀਜ਼ਾਂ ਦਾ ਮਿਲਣਾ, ਖਾਸ ਕਰਕੇ ਕਵਰ, ਇੱਕ ਚੰਗੀ ਗੱਲ ਹੈ। 90 ਹਰਟਜ਼ ਦੀ ਸਮੂਥ ਡਿਸਪਲੇ ਰੋਜ਼ ਦੇ ਐਕਸਪੀਰੀਅੰਸ ਨੂੰ ਹੋਰ ਵਧੀਆ ਬਣਾਉਂਦੀ ਹੈ। ਪਰਫਾਰਮੈਂਸ ਨਾਰਮਲ ਕੰਮਾਂ ਲਈ ਬਹੁਤ ਵਧੀਆ ਹੈ, ਪਰ ਇਹ ਫੋਨ ਪ੍ਰੋ ਗੇਮਰਸ ਲਈ ਨਹੀਂ ਹੈ। ਕੈਮਰਾ ਦਿਨ ਵਿੱਚ ਚੰਗਾ ਕੰਮ ਕਰਦਾ ਹੈ। AI feature ਇੱਕ ਚੰਗਾ ਬੋਨਸ ਨੇ। ਤਾਂ ਇਹ ਸੀ Vivo Y19e ਦੀ ਪੂਰੀ ਕਹਾਣੀ, ਇਸ ਦੀ ਅਨਬਾਕਸਿੰਗ ਤੇ ਪਹਿਲੀ ਝਲਕ। ਮੇਰੇ ਹਿਸਾਬ ਨਾਲ ਫੋਨ ਦਾ ਡਿਜ਼ਾਈਨ ਕਮਾਲ ਦਾ ਹੈ, ਬੈਟਰੀ ਤਕੜੀ ਹੈ ਤੇ ਸਮਾਨ ਪੂਰਾ ਮਿਲਦਾ ਹੈ, ਪਰ ਹੁਣ ਤੁਸੀਂ ਦੱਸੋ, ਤੁਹਾਡਾ ਇਸ ਫੋਨ ਬਾਰੇ ਕੀ ਖਿਆਲ ਹੈ? ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ। ਕੀ ਤੁਸੀਂ ਇਸ ਦਾ ਇੱਕ ਪੂਰਾ ਰਿਵਿਊ ਜਾਂ ਕੈਮਰਾ ਕੰਪੈਰੀਜ਼ਨ ਵੇਖਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਦਾ ਬਟਨ ਜ਼ਰੂਰ ਨੱਪੋ, ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਅੱਗੇ ਵੀ ਐਸੀ ਵੀਡੀਓ ਵੇਖ ਸਕੋ। ਮਿਲਦੇ ਹਾਂ ਅਗਲੀ ਵੀਡੀਓ 'ਚ।